ਤੁਸੀਂ ਕਿਉਂ ਨਹੀਂ ਬਣਾ ਲਿਆ ਅੱਜ ਤੱਕ? ਤੁਸੀਂ ਕਿਉਂ ਨਹੀਂ ਬਣਾ ਲਿਆ ਅੱਜ ਤੱਕ? ਤੁਸੀਂ ਅੱਜ ਤੱਕ ਕਿਉਂ ਨਹੀਂ ਬਣਾ ਲਿਆ? ਤੁਸੀਂ ਅੱਜ ਤੱਕ ਕਿਉਂ ਨਹੀਂ ਬਣਾ ਲਿਆ? ਤੇ ਜੇ ਹੁਣ ਪੈਸੇ ਆਏ ਤਾਂ ਹੁਣ ਤੇ ਜੇ ਹੁਣ ਪੈਸੇ ਆਏ ਆ, ਹੁਣ ਕਿਉਂ ਨਹੀਂ ਬਣਨ ਦੇ ਰਹੇ ਫਿਰ? ਜੇ ਪੈਸੇ ਆਏ ਤਾਂ ਹੁਣ ਕਿਉਂ ਨਹੀਂ ਬਣਨ ਦੇ ਰਹੇ ਫਿਰ? ਹੁਣ ਕਿਉਂ ਨਹੀਂ ਬਣਨ ਦੇ ਰਹੇ ਪੈਸੇ ਆਏ? ਯਾਰ, ਸ਼ਰਮ ਕਰੋ ਮਾੜੀ ਮੋਟੀ। ਹੁਣ ਕਿਉਂ ਨਹੀਂ ਬਣਨ ਦੇ ਰਹੇ? ਹੁਣ ਕਿਉਂ ਨਹੀਂ ਬਣਨ ਦੇ ਰਹੇ ਪੈਸੇ ਆਏ? ਉਹ ਤੁਸੀਂ ਸ਼ਹਿਰ ਦਾ, ਤੁਸੀਂ ਅੱਜ ਤੱਕ ਕਿਉਂ ਨਹੀਂ ਬਣਾ ਲਿਆ? ਤੁਸੀਂ ਅੱਜ ਤੱਕ ਕਿਉਂ ਨਹੀਂ ਬਣਾ ਲਿਆ? ਤੁਸੀਂ ਕਿਉਂ ਨਹੀਂ ਬਣਾ ਲਿਆ ਅੱਜ ਤੱਕ? ਤੁਸੀਂ ਰੋਕ ਰਹੇ ਆ, ਤੁਸੀਂ ਰੋਕ ਰਹੇ ਆ, ਬਿਲਕੁਲ ਤੁਸੀਂ ਰੋਕ ਰਹੇ ਆ, ਤੁਸੀਂ ਰੋਕ ਰਹੇ ਆ, ਤੁਸੀਂ ਰੋਕ ਰਹੇ ਆ, ਤੁਸੀਂ ਰੋਕ ਰਹੇ ਆ।
ਯਾਰ, ਬੜੇ ਅਫਸੋਸ ਦੀ ਗੱਲ ਹੈ। ਉਹ ਬੜੇ ਅਫਸੋਸ ਦੀ ਗੱਲ ਹੈ। ਇੱਕ ਮਿੰਟ ਯਾਰ, ਇੱਕ ਮਿੰਟ। ਓਏ, ਬੜੇ ਅਫਸੋਸ ਦੀ ਗੱਲ ਹੈ ਇਹ।
ਅੱਜ ਤੱਕ ਕਿਉਂ ਨਹੀਂ ਬਣਾ ਲਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਓ, ਇੱਕ ਮਿੰਟ।
ਬਿਲਕੁਲ ਰੋਕ ਰਹੇ ਹੋ ਤੁਸੀਂ। VOTING ਕਰਾਓ ਜੀ ਤੇ VOTING ਕਰਾਓ ਜੀ ਤੇ ਕਰਾਓ VOTING ਤੇ ਬੇਈਮਾਨ VOTING ਕਰਾਓ ਜੀ ਤੇ VOTING ਕਰਾਓ ਜੀ ਤੇ ਕਮਾਲ ਹੋ ਗਈ ਯਾਰ।
ਆਪਣੇ ਬੜੇ ਅਫਸੋਸ ਦੀ ਗੱਲ ਹੈ। ਆਪਾਂ ਨੇ ਬਜ਼ੁਰਗਾਂ ਤੋਂ ਆਸ਼ੀਰਵਾਦ ਦਾ ਕਹਿ ਲੈਣਾ, ਆਪਾਂ ਬਜ਼ੁਰਗਾਂ ਦੇ ਗਲ ਖਾ ਰਹੇ ਆ।
VOTING ਕਰਾਓ, ਕਰਾਓ VOTING ਕਰਾਓ।
ਆਪਾਂ ਬਜ਼ੁਰਗਾਂ ਤੋਂ ਆਸ਼ੀਰਵਾਦ ਦਾ ਕਹਿ ਲੈਣਾ, ਆਪਾਂ ਉਹਨਾਂ ਨੂੰ ਗੁਰੂ ਸਿੱਧਾ ਲੈ ਰਹੇ ਆ। ਇਹ ਬੜੇ ਅਫਸੋਸ ਦੀ ਗੱਲ ਹੈ ਤੁਹਾਨੂੰ। ਇਹ ਤੁਹਾਨੂੰ ਮੈਂ ਕਹਿੰਦਾ ਇਸ ਤਰ੍ਹਾਂ ਦੀ ਮਾੜੀ ਗੱਲ ਤੁਹਾਡੀ ਜੋਗੀ ਸਾਹਿਬ, ਇਹ ਜੋਗੀ ਸਾਹਿਬ, ਤੁਹਾਨੂੰ ਇਸ ਤਰ੍ਹਾਂ ਦੀ ਪਹਿਲੇ ਤੁਸੀਂ ਬਿਲਕੁਲ ਮਾੜੀ ਗੱਲ ਕਰ ਰਹੇ ਇਸ ਤਰ੍ਹਾਂ। ਤੁਸੀਂ ਹਾਂ ਜੱਟਾ ਹੀ ਆਏ, ਏਦਾਂ ਹੀ ਇੰਨਾ ਉੱਤੇ ਜਾ ਕੇ ਤੁਸੀਂ ਮੈਂ ਦੇ ਜਾ ਕੇ ਆਈ ਬੈਠ ਕੇ ਲੈਣਾ ਚਾਹੀਦਾ। ਇੰਨੇ ਮਾੜੀ ਗੱਲ ਤੁਸੀਂ ਕਰਦੇ ਆ। ਤੁਸੀਂ ਵੋਟਿੰਗ ਕਰਾਓ ਯਾਰ, ਕਰਾ ਲਓ ਵੋਟਿੰਗ ਕਰਾਓ ਤੁਸੀਂ। ਡਰਾਮੇ ਕਰੀ ਜਾਂਦੇ ਆ। ਹੱਥ ਹੋ ਗਈ ਵੋਟਿੰਗ ਕਰਾਓ।
ਓ ਯਾਰ, ਕੰਮ ਰੱਖੋ ਸਹੀ ਕਹਿਣ ਦਾ। ਤੁਸੀਂ ਅੱਜ ਤੱਕ ਕਿਉਂ ਨਹੀਂ ਬਣਾ ਲਿਆ?
ਯਾਰ, ਅਸੀਂ ਓਪੋਜੀਸ਼ਨ
ਤੁਸੀਂ ਬਣਾਇਆ ਕੋਈ?
ਉਹ ਯਾਰ ਯਾਰ ਤੂੰ ਡਰਾਮੇ ਤਾਂ ਕਹਿੰਦਾ ਯਾਰ ਯਾਰ ਯਾਰ।
ਪਿੱਛੇ ਕੰਮ ਕਰਨਾ। ਅੱਜ ਤੱਕ ਕਿਉਂ ਨਹੀਂ ਬਣਾ ਲਿਆ? ਅੱਜ ਤੱਕ ਕਿਉਂ ਨਹੀਂ ਬਣਾ ਲਿਆ?
ਅਰੇ ਸਰ, ਅਸੀਂ ਹੁਣ ਬਣਾਉਣ ਤੋਂ
ਆ ਬਜ਼ੁਰਗਾਂ ਵਾਸਤੇ ਲੋੜ ਹੈ, ਅੱਜ ਤੱਕ ਕਿਉਂ ਨਹੀਂ ਬਣਾ ਲਿਆ?
ਹੈ ਤੁਸੀਂ ਸ਼ਰਮ ਕਰੋ ਯਾਰ,
ਇਨਕਾਰ ਕਿਹਨੇ ਕੀਤਾ?
ਤੁਸੀਂ ਕਰ ਰਹੇ
ਬਣਾਉਣ ਤੋਂ ਇਨਕਾਰ ਨਹੀਂ ਹੋਇਆ ਸਰ।
ਤੁਸੀਂ ਸ਼ਰਮ ਕਰੋ। ਸ਼ੇਮ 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 ਸ਼ੇਮ।
ਪਹਿਲਾਂ ਪਹਿਲਾਂ ਗੱਲ ਨੂੰ ਸਮਝੋ ਪਹਿਲਾਂ ਨਾ ਸਰ।
ਲਿਆ ਸਾਹਿਬ,
ਸਾਰੇ ਐਮਐਲਏ ਸਾਹਿਬ, ਪਹਿਲਾਂ ਬੇਨਤੀ ਸਮਝੋ।
ਇੱਕ ਮਿੰਟ ਜੀ, ਉਹਦਾ VOTING VOTING ਕਰਾਓ ਪਲੀਜ਼।
ਐਮਐਲਏ ਸਾਹਿਬ,
ਵੋਟਿੰਗ ਕਰਾਓ ਪਲੀਜ਼। ਰੱਖੋ, VOTING ਕਰਾਓ, VOTING ਕਰਾਓ ਪਲੀਜ਼ ਦਾ VOTING ਕਰਾਓ।
ਅਰੇ ਐਮਐਲਏ ਸਾਹਿਬ,
ਇੱਕ ਵਾਰੀ VOTING ਹੋਣ ਦਿਓ, VOTING ਕਰਾਓ। ਤੁਸੀਂ VOTING ਕਿਉਂ ਨਹੀਂ ਰੱਖ ਰਹੇ? VOTING ਕਰਾਓ, ਕਰਾਓ। ਉਹ ਨਹੀਂ, VOTING ਕਰਾਓ, ਕੋਈ ਗੱਲ ਨਹੀਂ, ਕਰਾਓ VOTING ਕਰਾਓ, VOTING ਕਰਾਓ। ਉਹ ਕੋਈ ਗੱਲ ਨਹੀਂ ਭਾਈ ਸਾਹਿਬ, ਇਹ ਜੇ ਏਜੰਡਾ ਫੇਲ ਹੋ ਗਿਆ, ਮੇਰੀ ਸ਼ਾਨ ਕੋਈ ਫਰਕ ਨਹੀਂ ਪੈਣ ਲੱਗਿਆ, ਪਰ ਇਹ ਘਟੀਆ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹ ਘਟੀਆ ਰਾਜਨੀਤੀ ਨਹੀਂ ਹੋਣੀ ਚਾਹੀਦੀ। ਮੈਂ ਬਣਾ ਲੂੰਗਾ, ਉਹ ਮੇਰੇ ਦਮ ਹੋਇਆ, ਮੈਂ ਬਣਾ ਲੂੰਗਾ ਆਪੇ ਹੀ। ਤੁਹਾਡੇ ਤੋਂ ਕਹੀਂ ਰੁਕਣਾ ਹੈ, ਤੁਹਾਡੇ ਤੋਂ ਕਹੀਂ ਰੁਕਣਾ ਹੈ, ਮੈਂ ਬਣਾ ਲੂੰਗਾ ਆਪੇ ਹੀ।
ਅਸੀਂ ਫੇਲ ਨਹੀਂ ਕਰਨਾ। ਉਹ ਸਾਹਿਬ, ਅਸੀਂ ਫੇਲ ਨਹੀਂ ਕਰ ਰਹੇ। ਸਾਨੂੰ ਵਿਚਾਰਨ ਲਈ ਸਮਾਂ ਤਾਂ ਦਿਓ।
ਓਏ, ਉਹ ਤੁਸੀਂ ਬਰਿੰਦਰ ਢਿੱਲੋਂ ਦਾ ਏਜੰਡਾ ਲੈ ਕੇ ਆ ਗਏ, ਘਟੀਆ ਰਾਜਨੀਤੀ ਤੁਹਾਡੀ।
ਅਰੇ ਸਰ,
ਤੁਸੀਂ ਬਜ਼ੁਰਗਾਂ ਦੇ ਨਾਲ ਪੂਰੀ ਬਰਿੰਦਰ ਢਿੱਲੋਂ ਦੀ ਘਟੀਆ ਰਾਜਨੀਤੀ ਕਰ ਰਹੇ ਆ।
ਤੁਸੀਂ ਇਹ ਗੱਲ
ਤੁਹਾਡੇ ਢਿੱਲੋਂ ਨੇ ਕਿਉਂ ਨਹੀਂ ਬਣਾ ਲਿਆ?
ਐਮਐਲਏ ਅਸੀਂ ਇਨਕਾਰ ਨਹੀਂ ਕਰ ਰਹੇ।
ਤੁਹਾਡੇ ਢਿੱਲੋਂ ਨੇ ਕਿਉਂ ਨਹੀਂ ਬਣਾ ਲਿਆ? ਓਏ ਯਾਰ, ਘਟੀਆ ਰਾਜਨੀਤੀ ਤੁਹਾਡੀ, ਤੁਸੀਂ ਮੇਰਾ ਕੰਮ ਨਹੀਂ ਹੋਣ ਦੇ ਰਹੇ।
ਅਸੀਂ ਇਨਕਾਰ ਨਹੀਂ ਕਰ ਰਹੇ। ਅਸੀਂ ਫੇਰ ਅਸੀਂ ਮਾਨ ਹਰ ਵਾਰੀ ਰੋਕਦੇ ਹੋ ਤੁਸੀਂ।
ਔਰ ਸ਼ਰਮ ਕਰੋ, ਸ਼ਰਮ ਕਰੋ ਤੁਸੀਂ। ਤੂੰ ਜ਼ਿਆਦਾ ਬਲਵਾਨ ਬਣਦਾ ਆਪਣਾ, ਮੈਂ ਬਣਾ ਲੂੰਗਾ ਜੇ ਦਮ ਹੋਇਆ।
8 ਸਾਲ ਤੋਂ 8 ਸਾਲ ਤੋਂ ਚੱਲਦਾ ਪਿਆ।
ਆ ਘਟੀਆ ਘਟੀਆ ਰਾਜਨੀਤੀ, ਤੁਹਾਡੇ ਪੱਲੇ ਕੀ ਹੈ?
ਅਸੀਂ ਇਨਕਾਰ ਨਹੀਂ ਕਰ ਰਹੇ।
ਤੁਹਾਡੇ ਪੱਲੇ ਕੀ ਹੈ ਘਟੀਆ ਰਾਜਨੀਤੀ ਤੋਂ ਬਿਨਾਂ?
ਅਰੇ ਸਰ, ਅਸੀਂ ਇਨਕਾਰ ਕਰ ਹੀ ਨਹੀਂ ਰਹੇ।
ਮਾਰਦਾ ਜ਼ਿਆਦੇ ਬਕਵਾਸ।
ਹਰ ਵਾਰੀ ਰੋਕਿਆ। ਅਸੀਂ ਇਨਕਾਰ ਨਹੀਂ ਕਰ ਰਹੇ, ਲੇਕਿਨ ਸਾਨੂੰ ਵਿਚਾਰਨ ਦਾ ਸਮਾਂ ਤਾਂ ਦੇ ਦਿਓ।
ਔਰ ਤੂੰ ਜ਼ਿਆਦਾ ਸਿਆਸਤ ਨਾ ਕਰ, ਤੂੰ ਜ਼ਿਆਦਾ ਸਿਆਸਤ ਨਾ ਕਰ।
ਸਾਨੂੰ ਵਿਚਾਰਨ ਦਾ ਸਮਾਂ ਤਾਂ ਦੇ ਦਿਓ।
ਮਾੜੀ ਗੱਲ ਹੈ, ਮਾੜੀ ਗੱਲ ਹੈ ਇਹ, ਮਾੜੀ ਗੱਲ ਹੈ ਇਹ। ਏਦਾਂ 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 ਮੇਰੀ ਗੱਲ ਸੁਣੋ ਸਾਰੇ। ਪਹਿਲਾਂ ਮੈਂ ਲੰਗਰ ਤੇ ਪਹਿਲਾਂ ਆਪਣੇ ਸਾਰੇ ਪਵਾ ਲਏ, ਆਪਣੇ ਸਾਰੇ ਕੰਮ ਪਵਾਲੇ ਪਹਿਲਾਂ ਮੇਰੇ ਤੋਂ ਕਰਦੇ, ਆਪਣੇ ਡਰਾਮੇ ਕਰਦੇ ਆ।
ਫਾਲਤੂ ਰਾਜਨੀਤੀ ਨਹੀਂ ਕਰਨੀ, ਬਣਾਓ ਤਾਂ ਨਹੀਂ ਬਣਾਓ, ਨਾ ਬਣਾਓ। ਗੱਲ ਨਹੀਂ ਹੋ ਰਹੀ ਯਾਰ। ਭਾਈ ਸਾਹਿਬ, ਮੈਂ ਸਭ ਨੂੰ ਜਾਣਦਾ, ਚੱਲਣਾ ਹੈਗਾ।
ਮਾੜੀ ਗੱਲ ਹੈ ਯਾਰ, ਮਾੜੀ ਗੱਲ ਹੈ, ਮਾੜੀ ਗੱਲ ਹੈ।
ਜਲੂਸ ਕੱਢ ਦੂੰਗਾ।
ਕੰਮ ਕਰੋ, ਅੱਧੇ ਘੰਟੇ ਗੱਲ ਕਰੋ। ਕੋਈ ਨਹੀਂ ਹੋਣੀ ਯਾਰ, ਜਸਟ ਸਿਲੈਕਟ ਰੇਟ ਕੋਈ ਨਹੀਂ ਹੋਣੀ ਉੱਤੇ ਕੰਮ ਕਰੋ। ਜਾਓ, ਜਸਟ ਸਿਲੈਕਟ ਰੇਟ, ਯੈਸ ਔਰ ਨੋ। ਇਹ ਬਰਿੰਦਰ ਤੇ ਨਵੀਂ ਰਾਜਨੀਤੀ ਬਾਹਰ ਜਾ ਕੇ ਕਰੋ, ਇੱਥੋਂ ਸ਼ਹਿਰ ਦੇ ਕੰਮ ਕਰਨ ਤੇ ਕਰੋ ਇੱਥੇ। ਕਮਾਲ ਹੋ ਗਈ ਤੁਹਾਡੀ। ਤੁਸੀਂ ਹੁਣ ਤੱਕ ਕਿਉਂ ਨਹੀਂ ਬਣਾ ਲਿਆ? ਤੁਸੀਂ ਹੁਣ ਤੱਕ ਕਿਉਂ ਨਹੀਂ ਬਣਾ ਲਿਆ? ਤੁਸੀਂ ਹੁਣ ਤੱਕ ਕਿਉਂ ਨਹੀਂ ਬਣਾ ਲਿਆ? ਤੁਹਾਨੂੰ ਮੈਂ ਕਿਹਾ ਏਜੰਡਾ ਰੱਖੋ, VOTING ਕਰਾਓ, ਕਰਾਓ VOTING, VOTING ਕਰਾਓ, ਕਰੋ VOTING ਕਰਾਓ, VOTING ਕਰਾਓ, ਕਰਾਓ VOTING, VOTING ਕਰਾਓ,
ਇਨਕਾਰ ਨਹੀਂ ਕਰ ਰਹੇ। ਮੈਂ ਬਾਰ-ਬਾਰ ਕਹਿ ਰਿਹਾ।
ਕਰਾਓ VOTING ਕਰਾਓ।
ਓ ਯਾਰ, ਥੋੜੇ ਜਿਹਾ ਪਿੱਛੇ ਦਾ ਹੋ ਜਾਓ। ਹੈਲੋ, ਓ ਯਾਰ, ਥੋੜੇ ਜਿਹਾ ਪਿੱਛੇ ਦਾ ਹੋ ਜਾਓ, ਥੋੜੇ ਜਿਹਾ।
ਸ਼ਰਮ ਕਰ ਲੈ, ਸ਼ਰਮ ਕਰ ਲੈ, ਮਾੜੀ ਮੋਟੀ ਕੋਈ ਸ਼ਰਮ ਕਰ ਲੈ, ਸ਼ਰਮ ਕਰ ਲੈ, ਸ਼ਰਮ ਕਰ ਲੈ।
ਮੈਂ ਤੇਰੀ ਗੱਲ ਇਨਕਾਰ ਕਰ ਰਹੇ।
ਹਾਂ, ਹੋਰ ਕਿਹੜੀ ਗੱਲ ਕਰ ਤੂੰ? ਡਰਾਮੇ ਕਰੀ ਜਾਂਦਾ ਲੱਗਾ ਤੂੰ, ਡਰਾਮੇ ਕਰੀ ਜਾਂਦਾ।
ਮੇਰੇ ਬਣਾ ਦੂੰਗਾ। ਤੁਸੀਂ ਇਕੱਠਾ ਤੋੜਿਆ ਦੱਸੋ ਸ਼ਹਿਰ ਵਾਸਤੇ ਕੋਈ।
ਤੇਰਾ ਦਮ ਕੋ ਬਣਾ ਲਾਂਗੇ ਫਿਰ ਅਸੀਂ।
ਅਰੇ ਤੁਸੀਂ ਗੱਲ
ਇਹਦਾ 25 ਹਾਂਜੀ ਭਾਈ, ਕੀ ਹੋ ਗਿਆ? ਕਿਹਨੂੰ ਮੈਂ ਕਹਿ ਰਿਹਾ? ਉਹਨੂੰ ਕਹਿ ਰਿਹਾ, ਹੋਰ ਕਹਿੰਦੇ ਮੈਂ।
ਮੈਂ ਕਦ ਇਨਕਾਰ ਕੀਤਾ? ਨਹੀਂ, ਆਪਾਂ ਇਨਕਾਰ ਨਹੀਂ ਕੀਤਾ, ਲੇਕਿਨ ਅਸੀਂ ਵਿਚਾਰਨ ਨੂੰ ਸਮਾਂ ਮੰਗਿਆ, ਤੁਸੀਂ ਸਮਾਂ ਦੇਣ ਪਿੱਛੇ ਲੜਾਈ ਪੈਦਾ ਕਰ ਰਹੇ ਹੋ।
ਜਿਹੜੇ ਉਹ ਭਰਾਵੋ, ਮੇਰੀ ਗੱਲ ਸੁਣੋ। ਮੈਂ ਖਾਸ ਕਰਕੇ ਆਪਣੇ ਐਮਸੀਆਂ ਨੂੰ ਕਹਿਣ ਲੱਗਾ ਇੱਕ ਗੱਲ। ਦੇਖੋ, ਬਈ ਮੈਨੂੰ ਜੋ ਵੀ ਨਾ ਸ਼ਹਿਰ ਚੋਂ ਵੀ ਕੋਈ ਐਪਲੀਕੇਸ਼ਨ ਆਉਂਦੀ ਹੈ, ਮੈਂ ਮੀਟਿੰਗ 'ਚ ਰੱਖਣੀ ਹੈ। ਸਰਕਾਰ ਵੱਲੋਂ ਆਉਂਦੀ ਹੈ, ਉਹ ਵੀ ਮੀਟਿੰਗ 'ਚ ਰੱਖਣੀ ਆ। ਐਮਸੀਆਂ ਨੇ ਆਪਣੇ ਵਿਚਾਰ ਦੇਣੇ ਨੇ ਤੇ ਮਤੇ ਨੂੰ ਪਾਸ ਜਾਂ ਫੇਲ ਕਰਨਾ। ਮੈਂ ਰਿਕੁਐਸਟ ਹੀ ਕਰ ਸਕਦਾ ਤੁਹਾਨੂੰ ਸਾਰਿਆਂ ਨੂੰ ਬਈ ਠੀਕ ਹੈ, ਚਲੋ ਤੁਹਾਡੇ ਕੁਝ ਰਿਜ਼ੈਂਟਮੈਂਟ ਹੋ ਸਕਦੀ ਹੈ, ਨਹੀਂ ਪਸੰਦ ਆਇਆ, ਨਹੀਂ ਸਮਝ ਆਈ, ਹੋ ਸਕਦਾ, ਪਰ ਮੇਰੀ ਤੁਹਾਨੂੰ ਸਭ ਨੂੰ ਬੇਨਤੀ ਆ ਵੀ ultimately if it goes in favour of public ਤਾਂ ਸਾਨੂੰ ਇਹਦਾ ਸਮਰਥਨ ਕਰ ਦੇਣਾ ਚਾਹੀਦਾ।
ਪ੍ਰਧਾਨ ਜੀ, ਤੁਸੀਂ ਆਪਣੇ ਕੌਂਸਲਰ ਨੂੰ ਜਾਂ ਤਾਂ ਸਾਡਾ ਵੀਡੀਓ ਸਟਾਈਲ ਗਲਤ ਸੀਗਾ। ਉਹਨਾਂ ਨੇ ਕਿਹਾ ਪਹਿਲਾਂ, ਐਮਐਲਏ ਸਾਹਿਬ ਨੇ ਪਹਿਲਾਂ ਬਹੁਤ ਵਧੀਆ ਗੱਲ ਕੀਤੀ ਕਿ ਮੈਂ 1 ਘੰਟਾ ਸਮਾਂ ਦੇ ਦਿੰਦਾ।
ਯਾਰ ਇਹ ਆਪਾਂ ਤੁਹਾਡੀ ਕਹਾਣੀ ਸੁਣ ਲਈ, ਬੈਠੇ ਯੈਸ ਔਰ ਨੋ ਕਰੋ ਯਾਰ, ਕਹਾਣੀ ਨਾ ਰੱਖੋ।
ਅਸੀਂ ਕਿਹਾ ਵਿਚਾਰ ਉਹ ਯਾਰ ਐਦਾਂ ਨਹੀਂ ਹੁੰਦਾ ਫਿਰ।
ਤੁਹਾਡੀ ਗੱਲ ਆ ਗਈ ਬਸ।
ਮੰਨ ਲਓ ਪਹਿਲਾਂ ਗੱਲ ਨੂੰ ਸਮਝੇ ਨਹੀਂ ਰਹੇ ਯਾਰ।
ਤੁਸੀਂ ਹਰੇਕ ਗੱਲ ਕੁਛ ਨਹੀਂ ਬੋਲਣਾ ਹੁੰਦਾ, ਬਾਕੀਆਂ ਨੂੰ ਬੋਲਣ ਦਿਓ।
ਅਸੀਂ ਸਤਿਕਾਰਯੋਗ ਐਮਐਲਏ ਸਾਹਿਬ ਕਹਿ ਰਹੇ ਆ ਵੀ
ਤੁਹਾਡੀ ਗੱਲ ਸੁਣ ਲਈ ਆਪਾਂ, ਤੁਹਾਡੀ ਗੱਲ ਸੁਣ ਲਈ ਵੀਰ ਜੀ, ਅੱਗੇ ਕਰੋ।
ਇੱਕ ਮਿੰਟ ਜੀ ਭਾਈ ਸਾਹਿਬ।
ਜੋਲੀ ਸਾਹਿਬ,
ਚੱਡਾ ਸਾਹਿਬ, ਅਸੀਂ ਇਹਨੂੰ ਕੋਈ ਫੇਲ ਕਰਨ ਦੇ ਜਾਂ ਕੋਈ ਇਹਨੂੰ ਪੈਂਡਿੰਗ ਪਾਉਣ ਦੇ ਚੱਕਰ ਨਹੀਂ ਆ।
ਜੋਲੀ ਜੀ, ਆਪਾਂ ਇੰਨੀ ਕਹਾਣੀ ਕਿਉਂ ਕਰਨੀ ਹੈ?
ਅਸੀਂ ਮੇਰੀ ਬੇਨਤੀ, ਹੁਣ ਬੇਨਤੀ ਸੁਣਨਾ ਤੇ ਸਾਡੀ ਗੱਲ ਤਾਂ ਸੁਣ ਲਓ ਤੁਸੀਂ। ਅਸੀਂ ਦੇਖੋ, ਅਸੀਂ ਰਾਜਨੀਤੀ ਵਾਲੀ ਕੋਈ ਗੱਲ ਨਹੀਂ ਕਰਦੇ।
ਨਹੀਂ, ਮੇਰੇ ਵਰਗੀ ਰਾਜਨੀਤੀ ਤੁਹਾਡੀ, ਤੁਸੀਂ ਕਿਉਂ ਨਹੀਂ ਕਰ ਲਈ? ਤੁਸੀਂ ਕਿਉਂ ਨਹੀਂ ਬਣਾਤਾ?
ਅਸੀਂ ਰਾਜਨੀਤੀ ਵਾਲੀ ਕੋਈ ਗੱਲ ਨਹੀਂ, ਅਸੀਂ ਕੋਈ ਨਹੀਂ ਕਰਦੇ ਹੈਗੇ ਰਾਜਨੀਤੀ ਵਾਲੀ, ਨਾ ਤੁਸੀਂ ਕਰਦੇ ਨਾ ਅਸੀਂ ਕਰਦੇ ਹਾਂ।
ਮੇਰੇ ਵਰਗੀ ਤੁਸੀਂ ਕਰ ਲਓ ਨਾ, ਤੁਸੀਂ ਕਿਉਂ ਨਹੀਂ ਬਣਾਤਾ 5 ਸਾਲ? ਤੁਸੀਂ ਕਰ ਲਓ ਮੇਰੇ ਵਰਗੀ ਰਾਜਨੀਤੀ, ਤੁਸੀਂ ਬਣਾਉਂਦੇ ਹੁਣ ਤੱਕ।
ਜਿਹੜੇ ਹਾਊਸ ਵਿੱਚ ਬੈਠੇ ਨੇ ਉਹ ਤਾਂ ਸਾਰੇ ਇੱਕੋ ਜਿਹੇ ਹੀ ਹੈ।
ਤੇ ਮੇਰੀ ਐਮਸੀ ਸਾਹਿਬਾਨ, ਤੁਸੀਂ ਇੱਕ ਮਿੰਟ, ਤੁਸੀਂ ਕਹਿੰਦੇ, ਇੱਕ ਮਿੰਟ ਜੀ, ਤੁਸੀਂ ਕਹਿੰਦੇ ਤੁਸੀਂ ਰਾਜਨੀਤੀ ਕਰਦੇ, ਤੇ ਮੈਂ ਕਹਿੰਦਾ ਮੇਰੇ ਵਰਗੀ ਤੁਸੀਂ ਕਰ ਲਿਆ, ਤੁਸੀਂ ਬਣਾਉਂਦੇ ਹੁਣ ਤੱਕ, ਤੁਸੀਂ ਕਰ ਲੈਂਦੇ ਮੇਰੇ ਵਰਗੀ ਰਾਜਨੀਤੀ। ਮੈਂ ਤਾਂ ਇਹ ਰਾਜਨੀਤੀ ਕਰ ਰਿਹਾ, ਮੈਂ ਲੈ ਕੇ ਆਇਆ ਪੈਸੇ। ਮੇਰੇ ਵਰਗੀ ਤੁਸੀਂ ਕਰ ਲੈਂਦੇ।
ਉਹ ਅਸੀਂ ਕਿਸੇ ਚੀਜ਼ ਦੇ ਵਿਰੁੱਧ ਨਹੀਂ ਹੈ। ਅਸੀਂ ਬਜ਼ੁਰਗਾਂ ਨੂੰ ਸਭ ਕੁਝ ਦੇਣਾ, ਅਸੀਂ ਬਜ਼ੁਰਗ ਹੈ, ਅਸੀਂ ਉਹ ਨਹੀਂ ਗੱਲ ਕਰਦੇ।
ਚਲੋ,
ਅਸੀਂ ਕਹਿੰਦੇ ਕਿ ਮਤਾ ਪਾਸ ਕਰਨਾ, ਜੋ ਵੀ ਗੱਲ ਸਾਡਾ ਗੱਲ ਤਾਂ ਕਰਦੇ ਪਹਿਲਾਂ ਸਾਨੂੰ।
ਤੁਸੀਂ ਰਿਜੈਕਟ ਹੀ ਕਰ ਲਓ, ਕੁਛ ਤਾਂ ਕਰ ਲਓ, ਰਿਜੈਕਟ ਹੀ ਕਰ ਲਓ।
ਬੇਨਤੀ ਇੱਕ ਮਿੰਟ, ਇਹ ਜਿਹੜਾ ਏਜੰਡਾ ਸੀ, ਏਜੰਡਾ ਨਾ ਅਧੂਰਾ ਹੈ। ਸਾਨੂੰ ਅੱਜ ਤੱਕ ਈਓ ਸਾਹਿਬ ਇਹੋ ਜਿਹੇ ਏਜੰਡੇ ਭੇਜੇ ਤੁਸੀਂ ਅੱਜ ਤੱਕ? ਦੱਸੋ, ਇਹ ਭੇਜੇ ਇਹੋ ਜਿਹੇ ਏਜੰਡੇ ਅੱਜ ਤੱਕ? ਇਹ ਏਜੰਡਾ ਕੋਈ ਹੈ? ਇਹ ਲੈਟਰ ਹੈ, ਏਜੰਡਾ ਨਹੀਂ ਹੈ ਇਹਨੂੰ ਕਹਿੰਦੇ ਅਸੀਂ।
ਮੈਨੂੰ ਲੱਗਦਾ ਵੀ ਜੇ ਸਾਡੇ ਐਮਸੀ ਸਾਹਿਬਾਨ ਦੀ ਸਹਿਮਤੀ ਨਹੀਂ ਹੈ ਤਾਂ ਇਹਨੂੰ ਰਿਜੈਕਟ ਕਰਨਾ ਚਾਹੀਦਾ।
ਠੀਕ ਹੈ ਨਾ?
ਤੁਹਾਡੀ ਸਹਿਮਤੀ ਨਹੀਂ ਹੈ, ਫਿਰ ਕਰ ਲਓ, ਕੁਛ ਤਾਂ ਕਰੋ ਫਿਰ।
ਨਹੀਂ, ਰਿਜੈਕਟ ਵੀ ਨਹੀਂ ਕਰਦੇ ਅਸੀਂ। ਮੈਂ ਕਹਿੰਦਾ ਅਸੀਂ ਪਾਸ ਕਰਨ ਨੂੰ ਤਿਆਰ, ਅਸੀਂ ਪਾਸ ਕਰਾਂਗੇ। ਅਸੀਂ ਤੁਹਾਨੂੰ ਇਹ ਪੁੱਛਿਆ ਵੀ ਏਜੰਡਾ ਇਹ ਏਜੰਡਾ ਇਹ ਦੱਸੋ ਸਾਨੂੰ ਏਜੰਡਾ, ਇਹ ਏਜੰਡਾ ਹੈਗਾ ਜਾਂ ਯੂ ਸਾਹਿਬ ਕਹਿੰਦੇ ਏਜੰਡਾ?
ਫਿਰ ਰੌਲਾ ਕਿਸ ਚੀਜ਼ ਦਾ? ਫਿਰ ਰੌਲਾ ਕਿਸ ਚੀਜ਼ ਦਾ? ਫਿਰ ਰੌਲਾ ਕਿਸ ਚੀਜ਼ ਦਾ?
ਮੈਂ ਏਜੰਡੇ ਮਾਰੀ ਏਜੰਡੇ ਨੂੰ ਪਾਸ ਕਰਨਾ, ਏਜੰਡਾ ਥੋੜੀ ਹੈ, ਏਜੰਡਾ ਥੋੜੀ ਹੈ, ਇਹ ਲੈਟਰ ਹੈ, ਲੈਟਰ, ਏਜੰਡਾ ਨਹੀਂ ਹੈ।
ਆਣ ਦੋ, ਆਣ ਦੋ। ਆਪਾਂ ਹੁਣ ਕੀ ਤੁਹਾਡੀ ਗੱਲ ਆ ਗਈ।
ਇਹੋ ਸਾਹਿਬ, ਇਹ ਲੈਟਰ ਹੈ, ਏਜੰਡਾ ਨਹੀਂ ਹੈ ਇਹਨੂੰ।
ਜੌਲੀ ਸਾਹਿਬ, ਜੌਲੀ ਸਾਹਿਬ,
ਅਸੀਂ ਪਾਸ ਕਰਨ ਨੂੰ ਤਿਆਰ ਹਾਂ, ਲੇਕਿਨ ਜਿਹੜੀ ਤੁਸੀਂ ਲੈਟਰ ਭੇਜਦੇ ਹਾਂ ਜਿਹੜੇ ਕੋਲ ਥੋਪਦੇ ਆ, ਨਹੀਂ ਲੈਣੇ ਹੈਗੇ ਹਨਾ।
ਆ ਐਨ ਘੁਮਾਇਓ, ਐਨ ਘੁਮਾਇਓ ਕੈਮਰਾ, ਐਨ ਘੁਮਾਇਓ ਕੈਮਰਾ। ਆ ਜੌਲੀ ਸਾਹਿਬ, ਇੱਕ ਮਿੰਟ, ਇੱਕ ਮਿੰਟ। ਜੌਲੀ ਸਾਹਿਬ, ਆਪਾਂ ਨੇ ਸਵਾਇਆ ਪਾੜਨ ਤੋਂ ਹੁਣ ਤੱਕ ਕੀਤਾ ਵੀ ਕੀ ਹੈ?
ਨਹੀਂ,
ਆਪਾਂ ਨੇ ਸਵਾਇਆ ਪਾੜਨ ਤੋਂ ਹੁਣ ਤੱਕ ਕੀਤਾ ਵੀ ਕੀ ਹੈ?
ਜਿੰਨੀ ਸਾਡੇ ਕੋਲ ਪਾਵਰ ਹੈ ਅਸੀਂ ਕਰਿਆ ਜੀ।
ਨਹੀਂ ਨਹੀਂ, ਦੱਸੋ ਨਾ ਫਿਰ।
ਜਿੰਨੀ ਸਾਡੇ ਕੋਲ ਪਾਵਰ ਹੈ ਕਰਿਆ ਅਸੀਂ, ਜਿੰਨੀ ਸਾਡੇ ਕੋਲ ਪਾਵਰ ਹੈ ਅਸੀਂ ਕਰਿਆ।
ਆਪਾਂ ਨੇ ਪਾੜ ਤੋਂ ਬਿਨਾਂ ਹੁਣ ਤੱਕ ਕੀਤਾ ਵੀ ਕੀ ਹੈ? ਜੇ ਕੁਝ ਨਹੀਂ ਨਹੀਂ, ਤੁਸੀਂ ਗੁਰੂ ਨਾ ਤੁਹਾਡੀ
ਚੱਡਾ ਸਾਹਿਬ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਤਾਂ ਕਰ ਰਹੇ ਹੋ।
ਨਹੀਂ ਨਹੀਂ, ਤੁਹਾਡੇ ਕੋਲ ਵੀ ਸੀਗੀ, ਤੁਹਾਡੀ ਸਰਕਾਰ ਰਹੀ ਹੈ, ਤੁਹਾਡੀ ਸਰਕਾਰ ਰਹੀ ਹੈ 5 ਸਾਲ, ਤੁਹਾਡੀ ਸਰਕਾਰ ਰਹੀ ਹੈ 5 ਸਾਲ।
ਜਦੋਂ ਤੁਹਾਡੇ ਕੋਲ ਪਾਵਰ ਨਹੀਂ ਸੀ, ਤੁਸੀਂ ਨਹੀਂ ਕੁਝ ਕਰਿਆ। ਜਦੋਂ ਪਾਵਰ ਹੈ ਤੁਸੀਂ ਕਰੋ, ਕਰਨਾ ਚਾਹੀਦਾ। ਜਿੰਨੀ ਸਾਡੇ ਕੋਲ ਪਾਵਰ ਅਸੀਂ ਕਰੀ ਜਾਂਦੇ ਹਾਂ।
ਤੁਸੀਂ ਸਵਾਇਆ ਪਾੜਨ ਤੋਂ ਕੀਤਾ ਵੀ ਕੀ ਹੈ? ਆਪਾਂ ਨੂੰ ਨਾ ਤਾਂ ਇਸ ਚੀਜ਼ ਦਾ ਪਤਾ ਬਈ, ਆਪਾਂ ਨੂੰ ਨਾ ਤਾਂ ਇਹ ਪਤਾ ਵੀ ਜਿਹੜੇ ਪੈਸੇ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜਾ ਸ਼ਹੀਦੀ ਓਏ ਪਿੱਛੇ ਕਰੀ ਦਿਹਾੜਾ ਚੱਲਦਾ ਸੀਗਾ, ਉਹਨੂੰ ਸਮਰਪਿਤ ਪੈਸੇ ਹੈ। ਜੇ ਰੋਪੜ ਦੀ ਮਿਊਨਿਸਪਲ ਕੌਂਸਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਪੈਸੇ ਆਏ ਹੈ, ਜੇ ਉਹਦੇ ਤੇ ਵੀ ਤੁਹਾਨੂੰ ਇਤਰਾਜ਼ ਹੈ ਵੀ ਕਿਉਂ ਆ ਗਏ, ਜੇ ਤੁਹਾਨੂੰ ਇਹ ਵੀ ਇਤਰਾਜ਼ ਹੈ ਵੀ ਸ਼ਹਿਰ ਸੀਨੀਅਰ ਸਿਟੀਜ਼ਨ ਕੌਂਸਲ ਜਿਹੜਾ ਕੰਪਲੈਕਸ ਹੈ ਉਹ ਕਿਉਂ ਬਣਨ ਲੱਗਿਆ, ਫਿਰ ਯਾਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇੱਕ ਮਿੰਟ ਰੁਕੋ, ਤੁਸੀਂ ਹਰੇਕ ਗੱਲ ਦੇ ਵਿੱਚ ਨਹੀਂ ਬੋਲਣਾ ਹੁੰਦਾ, ਤੁਹਾਡੀ ਗੱਲ ਸੁਣ ਲਈ ਹੈ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਲਈ ਵੀ ਭਾਈ ਜੇ ਤੁਹਾਡੀ ਕੋਈ ਹੋਰ ਪ੍ਰਪੋਜ਼ਲ ਹੈ, ਤੁਸੀਂ ਕੋਈ ਸੋਲਰ ਲਾਈਟਾਂ ਲਾਣੀਆਂ, ਤੁਸੀਂ ਕੋਈ ਹੋਰ ਕੰਮ ਕਰਨਾ, ਮੈਨੂੰ ਦੱਸੋ, ਉਹ ਵੀ ਆਪਾਂ ਕਰ ਦਿੰਦੇ ਆ। ਪਰ ਤੁਹਾਡੀ ਸਿਆਸਤ ਫਿਰ ਵੀ ਖਤਮ ਨਹੀਂ ਹੁੰਦੀ। ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਇੱਥੇ ਸਰਕਾਰ ਦਾ ਕੰਮ ਹੈ ਕੰਮ ਕਰਨਾ। ਮੈਂ ਇੱਕ ਮਿੰਟ ਮੋਹਿਤ ਦੀ ਗੱਲ ਸੁਣ, ਨਹੀਂ ਨਹੀਂ, ਵਾਈਂਡ ਅਪ ਤੇ ਕਿਸੇ ਗੱਲ ਨਾਲ ਹੋਏਗਾ ਨਾ। ਮੈਂ ਤਾਂ ਤੁਹਾਨੂੰ ਸਿੱਧੀ ਗੱਲ ਕਹਿੰਦਾ, ਇੱਕ ਮਿੰਟ, ਵੀ ਜੇ ਤਾਂ ਤੁਸੀਂ ਨਹੀਂ ਬਣਾਉਣਾ ਤਾਂ ਰਿਜੈਕਟ ਕਰ ਦਿਓ, ਬਣਾਉਣਾ ਬਣਾ ਨਹੀਂ, ਜੇ ਤੁਸੀਂ ਰਿਜੈਕਟ ਕਰ ਦੋਗੇ ਤਾਂ ਸਰਕਾਰ ਕੋਲ ਤਰੀਕੇ ਹੈਗੇ, ਤਾਂ ਸਰਕਾਰ ਬਣਾ ਲੂਗੀ।
ਯਾਰ, ਇੱਕ ਮਿੰਟ ਚੱਡਾ ਸਾਹਿਬ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਯਾਰ।
ਪਰ ਅਸੀਂ ਇਹ ਕਮੇਟੀ ਰਾਹੀਂ ਕਰਾਉਣਾ ਚਾਹ ਰਹੇ ਸੀਗੇ। ਜੇ ਕਮੇਟੀ ਨੂੰ ਨਹੀਂ ਪੁੱਗਦਾ ਤਾਂ ਕਮੇਟੀ ਤੇ ਧੱਕਾ ਕੋਈ ਨਹੀਂ ਹੈ, ਕਮੇਟੀ ਰਿਜੈਕਟ ਕਰ ਸਕਦੀ ਹੈ। ਜੇ ਕਮੇਟੀ ਨੇ ਪਾਸ ਕਰਨਾ ਫਿਰ ਕਲੇਸ਼ ਕਿਸ ਚੀਜ਼ ਦਾ, ਸਿਆਸਤ ਕਿਸ ਚੀਜ਼ ਦੀ? ਜਿਹੜੇ ਕਹਿੰਦੇ ਸਾਡੇ ਕੋਲ ਇੰਨੀ ਪਾਵਰ ਨਹੀਂ ਹੈ, ਭਾਈ ਸਰਕਾਰਾਂ ਸਾਰੀਆਂ ਪਾਰਟੀਆਂ ਦੀ ਰਹੀਆਂ ਹੈ। ਜੇ ਅੱਜ ਸਾਡੀ ਹੈ, ਪਹਿਲਾਂ ਕਾਂਗਰਸ ਦੀ ਵੀ ਰਹੀ ਹੈ, ਹੋਰ ਪਾਰਟੀਆਂ ਦੀ ਵੀ ਰਹੀ ਹੈ। ਕਾਨੂੰਨ ਤਾਂ ਹੁਣ ਬਣਿਆ ਨਹੀਂ ਸੀਨੀਅਰ ਸਿਟੀਜ਼ਨ ਕੰਪਲੈਕਸ ਬਣਨ ਦਾ, ਕਾਨੂੰਨ ਤਾਂ ਦਹਾਕਿਆਂ ਪੁਰਾਣਾ ਹੈ। ਤੁਸੀਂ ਭਾਈ ਉਸ ਵੇਲੇ ਬਣਾ ਲੈਂਦੇ ਆਪਣੀ ਮਰਜ਼ੀ ਨਾਲ, ਆਪਾਂ ਤੁਹਾਨੂੰ ਮਨਾ ਨਹੀਂ ਕੀਤਾ ਸੀਗਾ, ਆਪਾਂ ਤੁਹਾਨੂੰ ਮਨਾ ਨਹੀਂ ਕੀਤਾ ਸੀਗਾ।
ਤੁਸੀਂ ਵੀਰ ਜੀ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ। ਬਾਈ ਜੀ, ਹੋ ਗਈ ਗੱਲ।
ਜੇ ਹੁਣ ਬਣ ਰਿਹਾ ਤਾਂ ਫਿਰ ਆਪਾਂ ਨੂੰ ਇਤਰਾਜ਼ ਕਰਨ ਦੀ ਕੀ ਲੋੜ ਹੈ? ਜੇ ਇਤਰਾਜ਼ ਨਹੀਂ ਫਿਰ ਪਾਸ ਕਰ ਦਿਓ।
ਤੁਸੀਂ ਆਪਣੇ ਵਿਚਾਰ ਦਿੱਤੇ ਨੇ, ਬੈਟਰ ਹੈ, ਕੋਈ ਪ੍ਰੋਬਲਮ ਤਾਂ ਨਹੀਂ ਹੈ ਇਹਦੇ 'ਚ। ਤੁਸੀਂ ਦਿੱਤੇ ਨੇ, ਮੈਂ ਚੱਡਾ ਸਾਹਿਬ ਨੂੰ ਵੀ ਬੇਨਤੀ ਕਰਦਾ, ਤੁਹਾਨੂੰ ਵੀ ਕਰਦਾ, ਇਹਨੂੰ ਇਸ਼ੂ ਇਹ ਥੋੜਾ ਬਣਾਉਣਾ ਸੀ ਕੋਈ। ਤੁਸੀਂ ਆਪਣੇ ਆਪਣੇ ਠੀਕ ਹੈ, ਮੈਂ ਮਹਿਸੂਸ ਕਰਦਾ ਵੀ ਮਤੇ ਦੇ ਵਿੱਚ ਕੋਈ ਕਮੀ ਰਹਿ ਗਈ।
ਇੱਕ ਚੀਜ਼ ਹੋਰ ਕਿ ਮੈਂ ਕਲੈਰਿਟੀ ਕਰ ਦਿੰਦਾ। ਦੇਖੋ, ਆਪਾਂ ਹਾਊਸ 'ਚ ਬੈਠੇ ਹਾਂ, ਮੇਰਾ ਹਰ ਚੀਜ਼ ਤੇ ਕਲੈਰਿਟੀ ਕਰਨੀ ਜ਼ਰੂਰੀ ਹੈ। ਜਿਹੜੀ ਰਹੀ ਗੱਲ ਮਤਾ ਹਾਊਸ ਆਇਆ ਕਿਵੇਂ, ਮਤਾ ਹਾਊਸ ਆਇਆ ਕਿਵੇਂ ਹੈ, ਇਹ ਗੱਲ ਵੀ ਜਿਹੜੀ ਉਹ ਕਲੀਅਰ ਹੋਣੀ ਜ਼ਰੂਰੀ ਹੈ। ਹੋ ਸਕਦਾ ਕੁਝ ਮੈਂਬਰਾਂ ਨੂੰ ਨਾ ਪਤਾ ਹੋਵੇ। 2 ਦਿਨ ਪਹਿਲਾਂ ਇੱਥੇ ਹੀ ਆਹੀ ਹਾਊਸ ਦੇ ਵਿੱਚ ਆਵਾਸ ਯੋਜਨਾ ਦੇ ਲੈਟਰ ਜਿਹੜੇ ਵੰਡੇ ਗਏ, ਮੈਂ ਵੀ ਇੱਥੇ ਆਇਆ ਸੀਗਾ। ਪ੍ਰਧਾਨ ਜੀ ਦੇ ਦਫ਼ਤਰ ਬਹਿ ਕੇ ਪ੍ਰਧਾਨ ਜੀ ਦੀ ਹਾਜ਼ਰੀ ਫੈਸਲਾ ਹੋਇਆ ਕਿ ਆਹ ਮੀਟਿੰਗ ਕਰਨੀ ਹੈ, ਆਹ ਏਜੰਡਾ ਰੱਖਣਾ, ਆਹ 50 ਲੱਖ ਰੁਪਇਆ ਕੰਮ ਲਈ ਖਰਚਣਾ। ਜਦ ਪੰਜਾਬ ਪ੍ਰਧਾਨ ਜੀ ਮੁੱਕਰ ਜਾਣ ਕਿ ਇਹਨਾਂ ਦੀ ਸਹਿਮਤੀ ਤੋਂ ਬਿਨਾਂ ਹੋਇਆ, ਇਹਨਾਂ ਦੇ ਦਫ਼ਤਰ ਬੈਠ ਕੇ ਇਹਨਾਂ ਦੀ ਸਹਿਮਤੀ ਨਾਲ ਮੀਟਿੰਗ ਰੱਖੀ ਗਈ ਹੈ।
ਮੇਰੀ ਬਾਂਹ ਕੰਨ ਤੋੜ ਰਿਹਾ।
ਜੇ ਇਹਨਾਂ ਦੀ ਸਹਿਮਤੀ ਨਾਲ ਨਹੀਂ ਰੱਖੀ ਗਈ ਤਾਂ ਇਹ ਮਨਾ ਕਰ ਦੇਣ। ਹੁਣ ਜੇ ਇਹ ਸ਼ਬਦ ਵਰਤ ਕੋਈ ਵੀ ਐਮਸੀ ਵਰਤੇ, ਇੱਕ ਮਿੰਟ ਰੁਕੋ ਜੀ, ਰੁਕੋ।
ਮੈਂ ਯਾਰ ਚੱਡਾ ਸਾਹਿਬ, ਮੈਨੂੰ ਗੱਲ ਖਤਮ ਕਰ ਦਿਓ।
ਨਹੀਂ, ਆਹ ਚੀਜ਼ ਤੇ ਤੁਸੀਂ ਕੋਈ ਵੀ ਜੇ ਕੋਈ ਐਮਸੀ ਐਲੀਗੇਸ਼ਨ ਲਾਵੇ ਤਾਂ ਇਹ ਜਿਹੜਾ ਪ੍ਰਧਾਨ ਦੀ ਸਹਿਮਤੀ ਨਾਲ ਰੱਖੀ ਗਈ ਹੈ ਮੀਟਿੰਗ।
ਨਹੀਂ ਨਹੀਂ, ਤੁਸੀਂ ਗਲਤ ਗੱਲ, ਕੋਈ ਐਲੀਗੇਸ਼ਨ ਨਹੀਂ ਹੈਗਾ। ਨਹੀਂ ਚੱਡਾ ਸਾਹਿਬ,
ਜੇ ਨਹੀਂ ਰੱਖੀ ਗਈ ਤਾਂ ਪ੍ਰਧਾਨ ਜੀ ਜਵਾਬ ਦੇ ਦੇਣ।
ਇੱਕ ਮਿੰਟ ਯਾਰ, ਮੈਂ ਅਰੇ ਭਾਈ ਸਾਹਿਬ, ਗੱਲ ਕਰਨ ਦਿਓ। ਦੇਖੋ, ਮੈਂ ਇੱਕ ਮਿੰਟ ਵੀਰ ਜੀ, ਪਲੀਜ਼ ਪਲੀਜ਼ ਪਲੀਜ਼, ਗੱਲ ਸੁਣੋ ਮੇਰੀ ਧਿਆਨ ਨਾਲ, ਧਿਆਨ ਨਾਲ ਸੁਣੋ ਮੇਰੀ ਗੱਲ।
ਸੁਣ ਲੈ ਰਜੇਸ਼।
ਚੱਡਾ ਸਾਹਿਬ, ਤੁਸੀਂ ਵੀ ਸੁਣੋ, ਕੋਈ ਗੱਲ ਨਹੀਂ ਹੈ। ਮੈਂ ਪ੍ਰਧਾਨ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਮੈਂ ਪ੍ਰਧਾਨ ਹੈ ਕਿ ਨਹੀਂ। ਲੇਕਿਨ ਮੈਨੂੰ ਦੱਸੋ ਵੀ ਜੇ ਤੁਸੀਂ ਮੇਰਾ ਡਿਸਕਸ ਕਰ ਲਿਆ ਤਾਂ ਮੈਂ ਇਹਨਾਂ ਦਾ ਫੈਸਲਾ ਤਾਂ ਸੁਣਨਾ ਕਿ ਨਹੀਂ ਸੁਣਨਾ? ਤਾਂ ਹੀ ਉਸ ਰੱਖਿਆ। ਇਹਨਾਂ ਦੇ ਵਿਚਾਰ ਨੇ ਰੱਖ ਤੇ ਕੀ ਪਾਪ ਹੋ ਗਿਆ? ਦੱਸੋ ਕੀ ਪਾਪ ਹੋ ਗਿਆ? ਮੈਂ ਫਿਰ ਤੁਹਾਨੂੰ ਬੇਨਤੀ ਕਰਦਾ, ਕੋਈ ਗੱਲ ਨਹੀਂ ਯਾਰ, ਸਾਡੇ ਬਜ਼ੁਰਗ ਨੇ, ਤੁਸੀਂ ਆਪਣੀ ਗੱਲ ਕਹਿਤੀ, ਠੀਕ ਹੈ। ਮੈਂ ਮੰਨਦਾ ਗਲਤੀ ਵੀ ਮੈਨੂੰ ਤੁਹਾਨੂੰ ਇਹ ਚਿੱਠੀ ਨਾਲ ਲਾਣੀ ਚਾਹੀਦੀ ਸੀ ਵੀ ਵੀਰ ਜੀ ਇਹ, ਜਾਂ ਇਸ ਤੋਂ ਪਹਿਲਾਂ ਤੁਹਾਡੀ ਮੀਟਿੰਗ ਫਿਰ ਕਾਲ ਕਰਦਾ ਵੀ ਬਾਈ ਜੀ, ਇਹ 'ਚੋਂ ਕੁਝ ਚਾਹੀਦਾ ਕਿ ਨਹੀਂ ਚਾਹੀਦਾ। ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਭੁੱਲ ਹੋ ਗਈ। ਇੰਨਾ ਇੰਨਾ ਮੁੱਦਾ ਕਿਉਂ ਬਣਾਇਆ ਹੋਇਆ ਹੈ? ਇਹਨਾਂ ਨੇ ਵੀ ਔਰ ਤੁਸੀਂ ਵੀ। ਮੇਰੀ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਆ ਕਿ ਸਾਡੇ ਬਜ਼ੁਰਗ ਨੇ, ਕੋਈ ਉੱਪਰ ਥੋੜਾ ਨੇ। ਇੱਕ ਮਿੰਟ ਵੀਰ ਜੀ, ਰਜੇਸ਼ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਦੇਖੋ, ਤੁਹਾਨੂੰ ਹੱਕ ਹੈ, ਇਸੇ ਕਰਕੇ ਮੀਟਿੰਗ ਬੁਲਾਈ ਹੈ ਨਾ, ਸਭ ਨੂੰ ਹੱਕ ਹੈ। ਤੁਸੀਂ ਆਪਣੀ ਗੱਲ ਕਹੀ, ਅੱਛਾ ਕੀਤਾ, ਬਹੁਤ ਵਧੀਆ ਕੀਤਾ। ਚੱਡਾ ਸਾਹਿਬ ਨੇ ਆਪਣੀ ਗੱਲ ਕਹੀ ਹੈ, ਬਹੁਤ ਵਧੀਆ ਕੀਤਾ। ਲੇਕਿਨ ਤੂੰ ਤੂੰ ਮੈਂ ਮੈਂ ਕਰਨ ਵਾਲਾ ਕੋਈ ਮਸਲਾ ਨਹੀਂ ਹੈਗਾ। ਆਪਾਂ ਇਹ ਚਾਹ ਨਹੀਂ, ਨਹੀਂ, ਮੇਰੇ ਹੱਥ ਜੋੜ ਕੇ ਬੇਨਤੀ ਸੁਣੋ। ਠੀਕ ਹੈ, ਤੁਹਾਡੇ ਵੀ ਅਰੇਂਜਮੈਂਟ ਹੋ ਗਏ, ਤੁਸੀਂ ਵੀ ਆਪਣਾ ਪੱਖ ਪੂਰਨਾ, ਕੋਈ ਰੌਲਾ ਨਹੀਂ ਹੈਗਾ, ਕਿਸੇ ਗੱਲ ਦਾ ਕੋਈ ਰੌਲਾ ਨਹੀਂ ਹੈ। ਹੁਣ ਮੇਰੀ ਇੱਕ ਬੇਨਤੀ ਸੁਣੋ ਬਈ ਆਪਾਂ ਰਲ ਮਿਲ ਕੇ ਆਪਣੇ ਬਜ਼ੁਰਗਾਂ ਦੀ ਇਹ ਜਿਹੜੀ ਮੰਗ ਹੈਗੀ, ਇਹਨੂੰ ਪ੍ਰਵਾਨ ਕਰ ਲਈਏ, ਕੁਛ ਨਹੀਂ ਹੈਗਾ।
ਪ੍ਰਵਾਨ ਕਰ ਲਈਏ ਜੀ, ਪਾਸ ਹੈ, ਮਨਾ ਪਾਸ ਹੈ। ਜਿਹੜਾ ਤਰੀਕਾ ਹੈ ਗਲਤ ਹੈ, ਤਰੀਕਾ ਗਲਤ ਹੈ ਵੀ ਪਾਸ ਹੈ।
ਅੱਛਾ, ਇੱਕ ਜੇ ਹੁਣ ਹਾਊਸ ਨੇ ਇਹ ਗੱਲ ਪਾਸ ਕਰ ਲਈ ਹੈ, ਮੈਂ ਨਾਲੇ ਹਾਊਸ ਨੂੰ ਇੱਕ ਬੇਨਤੀ ਹੋਰ ਕਰਦਾ ਕਿ ਭਾਵੇਂ ਪੰਜਾਬ ਗਵਰਨਮੈਂਟ ਦੀ ਗ੍ਰਾਂਟ ਹੈ 50 ਲੱਖ ਰੁਪਏ ਦੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪ੍ਰਧਾਨ ਜੀ ਨੂੰ ਚੈੱਕ ਦਿੱਤਾ, ਮਿਊਨਿਸਪਲ ਕੌਂਸਲ ਨੇ ਹਾਊਸ ਦੇ ਵਿੱਚ ਪਾਸ ਕੀਤੀ ਹੈ ਕਿ ਕੌਂਸਲ ਜਗ੍ਹਾ ਦੇ ਵਿੱਚ ਬਣਨਾ। ਜਿਹੜੀ ਗ੍ਰਾਂਟ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਨੂੰ ਸਮਰਪਿਤ ਇਹ ਗ੍ਰਾਂਟ ਹੈ। ਅੱਜ ਕੱਲ ਵੀ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਚੱਲ ਰਿਹਾ। ਸੋ ਮੈਂ ਹਾਊਸ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜੋ ਵੀ ਇਹਦਾ ਪ੍ਰੋਸੀਜਰ ਹੋਵੇ, ਹਾਊਸ ਦਾ ਜੋ ਵੀ ਇਹਦਾ ਪ੍ਰੋਸੀਜਰ ਹੋਵੇ ਮਿਊਨਿਸਪੈਲਿਟੀ ਦਾ, ਉਹ ਪ੍ਰੋਸੀਜਰ ਅਡਾਪਟ ਕਰਕੇ ਜਿਹੜਾ ਅਸੀਂ ਸੀਨੀਅਰ ਸਿਟੀਜ਼ਨ ਕੰਪਲੈਕਸ ਬਣਾਉਣਾ, ਇਹਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਸੀਨੀਅਰ ਸਿਟੀਜ਼ਨ ਕੰਪਲੈਕਸ ਜਿਹੜਾ ਉਹ ਰੱਖਣਾ ਚਾਹੀਦਾ। ਜੋ ਵੀ ਪ੍ਰੋਸੀਜਰ ਅਡਾਪਟ।